Dalip lottery stal Jaito ਵੱਲੋਂ ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal Jaito ਤੋਂ। ਲੋ ਜੀ, ਪੰਜਾਬ ਸਰਕਾਰ ਵੱਲੋਂ ਹੁਣ ਮਿਤੀ ਸੋਲਾਂ ਜੁਲਾਈ ਨੂੰ ਸ਼ਾਮ ਨੂੰ ਠੀਕ ਛੇ ਵਜੇ ਖੁੱਲ੍ਹਣ ਜਾ ਰਹੀ ਹੈ ਪੰਜਾਹ ਰੁਪਈਆਂ ਵਾਲੀ ਲਾਟਰੀ ਤੇ ਸੱਤ ਲੱਖ ਰੁਪਈਆ ਜਿੱਤਣ ਦਾ ਸੁਨਹਿਰੀ ਮੌਕਾ ਹੈ। ਇਸ ਟਿਕਟਾਂ ਦੀ ਪ੍ਰਿੰਟਿੰਗ ਸਿਰਫ ਇੱਕ ਲੱਖ ਹੈ ਤੇ ਇੱਕ ਲੱਖ ਟਿਕਟਾਂ 'ਚੋਂ ਨਾਮ ਨਿਕਲਣੇ ਹੈ। ਸੱਤ ਲੱਖ ਰੁਪਈਆ ਪਹਿਲਾ ਇਨਾਮ ਹੈ, ਪੰਜਾਹ ਰੁਪਈਏ ਐਮ ਆਰ ਪੀ ਹੈ। ਉਹ ਪੰਜਾਹ ਰੁਪਏ ਦੇ ਵਿੱਚ ਤੁਸੀਂ ਸੱਤ ਲੱਖ ਰੁਪਈਆ ਜਿੱਤ ਸਕਦੇ ਹੋ। ਪੰਜਾਬ ਸਰਕਾਰ ਨੇ ਇੱਕ ਸੁਨਹਿਰੀ ਮੌਕਾ ਦਿੱਤਾ ਹੈ ਤਾਂ ਜੋ ਗਰੀਬ ਅਮੀਰ ਹਰ ਕੋਈ ਲਾਟਰੀ ਦਾ ਟਿਕਟ ਖਰੀਦ ਸਕੇ ਤੇ ਲੱਖਪਤੀ ਬਣ ਸਕੇ। ਹੁਣ ਫਿਰ ਸੋਚਣ ਵਿਚਾਰਨ ਚ ਕਰੋ ਨਾ ਦੇਰ, ਸਾਡੇ ਦਲੀਪ ਲਾਟਰੀ ਸਟਾਲ ਨੇੜੇ ਬੱਸ ਸਟੈਂਡ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ ਜੈਤੋ ਵਿਖੇ ਪਹੁੰਚੋ, ਪੰਜਾਹ ਰੁਪਈਏ ਖਰਚ ਕਰਕੇ ਲਾਟਰੀ ਦਾ ਟਿਕਟ ਖਰੀਦੋ ਤੇ ਸੱਤ ਲੱਖ ਰੁਪਏ ਦੇ ਮਾਲਕ ਬਣੋ ਜੀ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, ਦਲੀਪ ਲਾਟਰੀ ਸਟਾਲ ਜੈਤੋ ਤੋਂ।